ਇਹ ਸੜਕਾਂ ਦਾ ਤਾਂ ਥੋੜ੍ਹਾ ਜਿਹਾ ਫੰਡਸ ਦਾ ਨਹੀਂ ਪਤਾ ਵੀ ਜੇ ਟੈਂਡਰ ਹੋਏ ਜਾਂ ਨਹੀਂ ਹੋਏ, ਪਰ ਜਿਹੜੀ ਕਮੇਟੀ ਦੀ ਤੁਸੀਂ ਗੱਲ ਕਰਦੇ ਉੱਥੇ ਪੈਸਾ ਪਿਆ। ਸਾਨੂੰ ਉਮੀਦ ਆ ਵੀ ਹੁਣ ਉਹ ਟੈਂਡਰ ਲਾ ਕੇ ਉਹ ਮੇਰਾ ਖਿਆਲ ਆ ਵੀ ਉੱਥੇ ਕਮੇਟੀ ਜਿਹੜਾ ਕੰਮ ਸ਼ੁਰੂ ਕਰਾਊਗੀ। ਮੇਰਾ ਖਿਆਲ ਪਿੱਛੇ ਇੱਕ ਸੜਕ ਦਾ ਹੋਇਆ ਵੀ ਹੈ। ਸੋ ਅਸੀਂ ਇਹ ਹੈ ਵੀ ਅਸੀਂ ਤਾਂ ਉੱਥੇ ਕਮੇਟੀ ਨੂੰ ਬੇਨਤੀ ਕਰਦੇ ਵੀ ਕਿਉਂਕਿ ਉਹਨਾਂ ਕੋਲ ਫੰਡ ਪਏ ਨੇ ਜੀ। ਇੱਕ ਪ੍ਰਾਈਵੇਟ ਬੰਦਾ ਦੇਖੋ ਹੁਣ ਸਾਰਾ ਤਾਂ ਨਹੀਂ ਕਰ ਸਕਦਾ, ਪਰ ਅਸੀਂ ਤਾਂ ਜਿੱਥੇ ਜ਼ਿਆਦਾ ਦਿੱਕਤ ਹੈ ਉਹ ਮਸਲਾ ਹੱਲ ਕਰ ਰਹੇ ਹਾਂ। ਪੈਚ ਵਰਕ ਕਰਕੇ ਉਹਨੂੰ ਜਿਹੜਾ ਆਪਣਾ ਲੋਕਾਂ ਦਾ ਆਉਣਾ ਜਾਣਾ ਸੌਖਾ ਕਰ ਰਹੇ ਹਾਂ। ਤਾਂ ਅੱਜ ਮੈਂ ਇੱਕ ਖਬਰ ਵੀ ਪੜ੍ਹੀ, ਕਿਸੇ ਮੇਰੇ ਵੀਰ ਨੇ ਲਾਇਆ ਵੀ ਇਹ ਸੇਵਾ ਨਹੀਂ ਮੇਵਾ। ਮੈਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ, ਆਪਣੇ ਲੀਡਰਾਂ ਨੂੰ, ਵੀ ਇਹ ਮੇਵਾ ਮੇਰੇ ਇਕੱਲੇ ਲਈ ਨਹੀਂ, ਤੁਹਾਡੇ ਸਾਰਿਆਂ ਲਈ ਹੈ। ਆਓ ਤੁਸੀਂ ਵੀ ਮੇਵੇ ਦਾ ਲਾਹਾ ਲਓ, ਆਓ ਸਾਰੇ ਰਲ ਕੇ ਤੁਸੀਂ ਵੀ ਇੱਕ ਇੱਕ ਸੜਕ ਜਿਹੜੀ ਲਓ ਤੇ ਉਹਦੇ ਮੇਵਾ ਤੁਸੀਂ ਵੀ ਖੱਟੋ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ kharar ਦੇ ਇੱਕ ਪਿੰਡ ਦੇ ਵਿੱਚ ਤਿਉੜ, ਜਿੱਥੇ ਕਿ ਅੱਜ ਬੀਜੇਪੀ ਦੇ ਆਗੂ Ranjit Singh Gill ਜੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਇਸ ਸੜਕਾਂ ਦਾ ਵੀ ਜਿਹੜਾ ਪਿੰਡ ਦੀਆਂ ਸੜਕਾਂ ਦਾ ਵੀ ਕੰਮ ਕਰਵਾਇਆ ਜਾ ਰਿਹਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਬਾਕੀ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕਿੰਨੇ ਕੁ ਖੁਸ਼ ਨੇ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਉਹਨਾਂ ਦੇ ਪਿੰਡ ਦੀਆਂ ਸੜਕਾਂ ਦਾ ਕੰਮ ਕਰਵਾਇਆ ਜਾ ਰਿਹਾ ਹੈ।
ਦੇਖੋ, ਅਸੀਂ ਇਹ ਹਲਕੇ ਦੀਆਂ ਜਿਹੜੀਆਂ ਸੜਕਾਂ ਦੇ ਹਾਲਾਤ ਨੂੰ ਦੇਖਦੇ ਹੋਏ ਅਸੀਂ ਇਹ ਬੀੜਾ ਚੁੱਕਿਆ ਸੀ, ਜਿਹੜਾ ਕਿ ਅਸੀਂ ਚੰਦੋ ਪਿੰਡ ਤੋਂ ਸ਼ੁਰੂ ਕੀਤਾ ਸੀ ਤੇ ਲਗਾਤਾਰ ਉਸ ਦਿਨ ਤੋਂ ਤੁਸੀਂ ਵੀ ਸਾਡੇ ਨਾਲ ਹੀ ਹੈ, ਤੋਂ ਲਗਾਤਾਰ ਅਸੀਂ ਰੋਜ਼ ਕਿਸੇ ਨਾ ਕਿਸੇ ਪਿੰਡ ਦੀ ਸੜਕ ਜਿਹਦੀ ਹਾਲਤ ਜ਼ਿਆਦਾ ਖਸਤਾ ਹੈ ਉਹਦਾ ਅਸੀਂ ਜਿਹੜਾ ਆਪਣੇ ਬੈਟ ਮਿਕਸ ਨਾਲ ਜਿਹੜੇ ਖੱਡੇ ਭਰਨ ਦਾ ਕੰਮ, ਉਹਨੂੰ ਮੋਟਰੇਬਲ ਕਰਨ ਦਾ ਕੰਮ ਜਿਹੜਾ ਅਸੀਂ ਲਗਾਤਾਰ ਜਿਹੜਾ ਕਰ ਰਹੇ ਹਾਂ। ਉਹਦੇ ਤਹਿਤ ਹੀ ਅੱਜ ਅਸੀਂ ਪਿੰਡ ਤਿਊੜ ਦੀ ਜਿਹੜੀ ਫਿਰਨੀ ਹੈ, ਜਿਹਦਾ ਹਾਲ ਬਹੁਤ ਜ਼ਿਆਦਾ ਖਰਾਬ ਹੈ, ਅੱਜ ਅਸੀਂ ਇਹ ਫਿਰਨੀ ਦਾ ਤੇ ਇੱਕ ਸੁਹਾਲੀ ਨੂੰ ਥੋੜ੍ਹਾ ਜਿਹਾ ਟੋਟਾ ਜਿਹੜਾ ਜਾਂਦਾ ਉਹਦਾ ਜ਼ਿਆਦਾ ਹਾਲ ਖਰਾਬ ਹੈ, ਸੋ ਉਹਦਾ ਅੱਜ ਅਸੀਂ ਇਹ ਜਿਹੜਾ ਬੈਟ ਮਿਕਸ ਔਰ ਮਸ਼ੀਨਰੀ ਲੈ ਕੇ ਪਹੁੰਚੇ ਹਾਂ ਤਾਂ ਕਿ ਇਹ ਜਿਹੜੀ ਸੜਕ ਹੈ ਇਹਨੂੰ ਮੋਟਰੇਬਲ ਕਰਕੇ ਲੋਕਾਂ ਦਾ ਆਉਣਾ ਜਾਣਾ, ਘਰੋਂ ਨਿਕਲਣਾ ਸੌਖਾ ਹੋ ਜਾਵੇ।
ਗਿੱਲ ਸਾਹਿਬ, ਕਿੱਥੇ ਕੁ ਸੜਕ ਬਣਾਈ ਜਾ ਰਹੀ ਹੈ ਜੇ ਗੱਲ ਕਰੀਏ?
ਹਾਂਜੀ,
ਕਿ ਕਿੰਨੀ ਕੁ ਸੜਕ ਬਣਾਈ ਜਾ ਰਹੀ ਹੈ ਏਰੀਆ ਤੱਕ?
ਇਹ ਤਾਂ ਇਹਦੀ ਫਿਰਨੀ ਹੈ ਜੀ, ਇਹ ਜਿਹੜੀ ਪਿੰਡ ਦੇ ਦੁਆਲੇ ਘੁੰਮਦੀ ਹੈ ਜੀ, ਉਹ ਹੈ ਜੀ ਇੱਕ ਸੁਹਾਲੀ ਨੂੰ ਹੈ ਜਿਹੜਾ ਉੱਥੇ ਥੋੜਾ ਟੋਟਾ ਜਿਹੜਾ ਖਰਾਬ।
ਜੀ।
ਜਿੰਨਾ ਇਹਨਾਂ ਨੇ, ਅਸੀਂ ਤਾਂ ਇਹਨਾਂ ਨੂੰ ਕਹਿਤਾ ਵੀ ਜੋ ਤੁਸੀਂ ਕਰਾਉਣਾ ਕਰਾ ਲਓ, ਜਿੱਥੇ ਤੁਹਾਨੂੰ ਜ਼ਿਆਦਾ ਖਰਾਬ ਲੱਗਦਾ, ਜਿੱਥੇ ਤੁਹਾਨੂੰ ਦਿੱਕਤ ਆਉਂਦੀ ਹੈ, ਤੇ ਸਾਡੇ ਵੱਲ ਤਾਂ ਖੁੱਲੀ ਆਫਰ ਹੈ, ਸਾਰੇ ਪਿੰਡ ਵਾਸੀ ਖੜੇ ਨੇ ਵੀ ਤੁਸੀਂ ਜਿੰਨਾ ਕਰਾਉਣਾ ਕਰਾ ਲਓ।
ਜੀ।
ਇਸ ਤੋਂ ਬਾਅਦ ਹੋਰ ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਕੰਮ ਕਰ
ਜਿਵੇਂ ਜਿਵੇਂ ਸਾਡੇ ਨਾਲ ਸੰਪਰਕ ਲੋਕ ਕਰ ਰਹੇ ਨੇ ਜੀ, ਕਈ ਹਾਲਾਤ ਕਾਫੀ ਸੜਕਾਂ ਦੇ ਦੋ ਤਿੰਨ ਦੇ ਅਜੇ ਹੋਰ ਵੀ ਬਹੁਤ ਜ਼ਿਆਦਾ ਖਰਾਬ ਨੇ। ਸੋ ਅਸੀਂ ਜਿੱਥੇ ਜਿੱਥੇ ਜਿਵੇਂ ਜਿਵੇਂ ਸਾਨੂੰ ਮਟੀਰੀਅਲ ਮਿਲੀ ਜਾ ਰਿਹਾ ਤੇ ਅਸੀਂ ਉਸ ਉਸ ਹਿਸਾਬ ਨਾਲ ਹੀ ਅੱਗੇ ਜਿਹੜੀਆਂ ਸੜਕਾਂ ਰਹਿ ਗਈਆਂ ਉਹਨਾਂ ਦਾ ਵੀ ਅਸੀਂ ਜਿਹੜਾ ਉਹਨਾਂ ਨੂੰ ਠੀਕ ਕਰਾਵਾਂਗੇ।
ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਬਹੁਤ ਐਪਰੀਸ਼ੀਏਟ ਕਰਨ ਵਾਲਾ, ਕਿਉਂਕਿ ਕਿਸੇ ਨੇ ਵੀ ਇਹ ਕਦਮ ਨਹੀਂ ਚੱਕਿਆ, ਲੇਕਿਨ ਤੁਸੀਂ ਕਦਮ ਚੱਕਿਆ। ਲੋਕਾਂ ਦੀ ਜਿਹੜੀ ਸਮੱਸਿਆ ਉਹ ਤੁਸੀਂ ਸੁਣੀ ਹੈ। ਜੇਕਰ ਆਪਾਂ ਗੱਲ ਕਰੀਏ kharar ਦੀਆਂ ਸੜਕਾਂ ਦੀ ਤਾਂ ਉੱਥੇ ਵੀ ਬਹੁਤ ਮਾੜਾ ਹਾਲ ਹੈ, ਕਿ ਉਸ ਬਾਰੇ ਤੁਸੀਂ ਨੇ ਕੋਈ ਵਿਚਾਰ ਕੀਤਾ?
ਦੇਖੋ ਜੀ, ਉੱਥੇ ਇਹ ਸੜਕਾਂ ਦਾ ਤਾਂ ਥੋੜ੍ਹਾ ਜਿਹਾ ਫੰਡਸ ਦਾ ਨਹੀਂ ਪਤਾ ਵੀ ਜੇ ਟੈਂਡਰ ਹੋਏ ਜਾਂ ਨਹੀਂ ਹੋਏ, ਪਰ ਜਿਹੜੀ ਕਮੇਟੀ ਦੀ ਤੁਸੀਂ ਗੱਲ ਕਰਦੇ ਉੱਥੇ ਪੈਸਾ ਪਿਆ। ਸਾਨੂੰ ਉਮੀਦ ਹੈ ਵੀ ਹੁਣ ਉਹ ਟੈਂਡਰ ਲਾ ਕੇ ਉਹ ਮੇਰਾ ਖਿਆਲ ਹੈ ਵੀ ਉੱਥੇ ਕਮੇਟੀ ਜਿਹੜਾ ਕੰਮ ਸ਼ੁਰੂ ਕਰਾਊਗੀ। ਮੇਰਾ ਖਿਆਲ ਪਿੱਛੇ ਇੱਕ ਸੜਕ ਦਾ ਹੋਇਆ ਵੀ ਹੈ। ਸੋ ਅਸੀਂ ਇਹ ਹੈ ਵੀ ਅਸੀਂ ਤਾਂ ਉੱਥੇ ਕਮੇਟੀ ਨੂੰ ਇਹ ਬੇਨਤੀ ਕਰਦੇ ਵੀ ਕਿਉਂਕਿ ਉਹਨਾਂ ਕੋਲ ਫੰਡ ਪਏ ਨੇ ਜੀ। ਇੱਕ ਪ੍ਰਾਈਵੇਟ ਬੰਦਾ ਦੇਖੋ ਹੁਣ ਸਾਰਾ ਤਾਂ ਨਹੀਂ ਕਰ ਸਕਦਾ, ਪਰ ਅਸੀਂ ਤਾਂ ਜਿੱਥੇ ਜ਼ਿਆਦਾ ਦਿੱਕਤ ਹੈ ਉਹ ਮਸਲਾ ਹੱਲ ਕਰ ਰਹੇ ਹਾਂ। ਪੈਚ ਵਰਕ ਕਰਕੇ ਉਹਨੂੰ ਜਿਹੜਾ ਆਪਣਾ ਲੋਕਾਂ ਦਾ ਆਉਣਾ ਜਾਣਾ ਸੌਖਾ ਕਰ ਰਹੇ ਹਾਂ। ਸੋ ਮੇਰਾ ਖਿਆਲ ਹੈ ਵੀ ਉੱਥੇ ਤਾਂ ਫੰਡ ਸੀ ਬਹੁਤ ਪਿਆ kharar ਦੇ ਵਿੱਚ ਤਾਂ, ਤੇ ਆਉਣ ਵਾਲੇ ਦਿਨਾਂ 'ਚ ਉਮੀਦ ਹੈ ਵੀ ਉਹ ਟੈਂਡਰ ਲਾ ਕੇ ਉਹਨੂੰ ਜਿਹੜਾ ਸ਼ੁਰੂ ਕਰਾ ਦੇਣਗੇ।
ਗਿੱਲ ਸਾਹਿਬ, ਹੁਣ ਤੱਕ ਕਿੰਨੇ ਪਿੰਡਾਂ 'ਚ ਕਰ ਚੁੱਕੇ?
ਤਾਂ ਲਗਾਤਾਰ ਹੀ ਹੈ ਜੀ, ਚੰਦੋਂ ਤੇ ਸ਼ੁਰੂ ਕੀਤਾ ਸੀ ਜੀ, ਫਿਰ ਦੇਖੋ ਖਿਜਰਾਬਾਦ ਤੋਂ ਆਪਣੇ ਲਵਾਨਗੜ੍ਹ, ਠਾਣਾ, ਮੁੱਲਾਂਪੁਰ, ਸਿਆਲਵਾ, ਪਲਹੇੜੀ, ਰੁੜਕੀ, ਆਪਣੇ ਘਟੌਰ, ਮਤਲਬ ਬਹੁਤ ਨੇ, ਹੁਣ ਮੈਂ ਇੰਨੇ ਯਾਦ ਨਹੀਂ ਗਿਆ ਉਹਨੇ, ਬਹੁਤ ਲਗਾਤਾਰ ਲੱਗੇ ਹੋਏ ਜੀ। ਰਡਿਆਲਾ ਹੈ, ਭਜੌਲੀ ਹੈ, ਮਤਲਬ ਲਗਾਤਾਰ ਮੰਦੋ ਸੰਗਤੀਆਂ, ਬੜੌਦੀ ਹੈ, ਨੱਗਲ ਹੈ, ਮਤਲਬ ਲਗਾਤਾਰ ਲੱਗੇ ਹੋਏ ਆ ਜੀ।
ਅਕਸਰ ਵਿਰੋਧੀ ਕਹਿੰਦੇ ਨੇ ਵੀ ਜੇਬ ਖਰਚ ਗਿੱਲ ਸਾਹਿਬ ਲਾ ਤਾਂ ਰਹੇ ਨੇ ਪੈਸਾ, ਪਰ ਕਹਿੰਦੇ ਵੀ ਵੋਟਾਂ ਲਈ ਸਿਆਸਤ ਹੋ ਰਹੀ ਹੈ।
ਦੇਖੋ ਗੱਲ ਇਹ ਹੈ, ਮੈਂ ਤਾਂ ਅੱਜ ਮੈਂ ਇੱਕ ਖਬਰ ਵੀ ਪੜ੍ਹੀ, ਕਿਸੇ ਮੇਰੇ ਵੀਰ ਨੇ ਲਾਇਆ ਵੀ ਇਹ ਸੇਵਾ ਨਹੀਂ ਮੇਵਾ। ਮੈਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ, ਆਪਣੇ ਲੀਡਰਾਂ ਨੂੰ, ਵੀ ਇਹ ਮੇਵਾ ਮੇਰੇ ਇਕੱਲੇ ਲਈ ਨਹੀਂ, ਤੁਹਾਡੇ ਸਾਰਿਆਂ ਲਈ ਹੈ। ਆਓ ਤੁਸੀਂ ਵੀ ਮੇਵੇ ਦਾ ਲਾਹਾ ਲਓ, ਆਓ ਸਾਰੇ ਰਲ ਕੇ ਤੁਸੀਂ ਵੀ ਇੱਕ ਇੱਕ ਸੜਕ ਜਿਹੜੀ ਲਓ ਤੇ ਉਹਦੇ ਮੇਵਾ ਤੁਸੀਂ ਵੀ ਖੱਟੋ। ਹੁਣ ਦੋ ਹਜ਼ਾਰ ਸਤਾਈ 'ਚ ਕਿਹੜੇ ਗਿੱਲ ਨੇ ਇਕੱਲੇ ਨੇ ਵੋਟਾਂ ਲੈਣੀਆਂ, ਸਾਰੀਆਂ ਪਾਰਟੀਆਂ ਨੇ ਲੈਣੀਆਂ। ਸੋ ਆਓ ਜਿਹੜਾ ਮੇਵੇ ਜਿਹੜੇ ਸੇਵਾ ਦੀ ਜਗ੍ਹਾ ਤੁਸੀਂ ਕਹਿੰਦੇ ਮੇਵਾ, ਤੁਸੀਂ ਵੀ ਫਾਇਦਾ ਲਓ। ਮੈਂ ਤਾਂ ਬੇਨਤੀ ਕਰਦਾ ਵੀ ਤੁਸੀਂ ਵੀ ਆਓ ਤੇ ਤੁਸੀਂ ਵੀ ਲਾਹਾ ਲਓ ਉਸ ਮੇਵੇ ਦਾ।
ਤੁਸੀਂ ਲਗਾਤਾਰ ਕਹਿ ਰਹੇ ਹੋ, ਪਰ ਹਾਲੇ ਤੱਕ ਗੁਰਪ੍ਰਤਾਪ ਸਿੰਘ ਪਟਿਆਲਾ ਤੋਂ ਇਲਾਵਾ ਕੋਈ ਲੀਡਰ ਇਸ ਤਰ੍ਹਾਂ ਨਹੀਂ ਆਇਆ ਮੈਦਾਨ ਦੇ ਵਿੱਚ ਜਿਹਦੇ ਵੱਲੋਂ ਅਜਿਹੀ ਸੇਵਾ ਕੀਤੀ ਜਾਵੇ।
ਨਹੀਂ ਦੇਖੋ, ਅਸੀਂ ਤਾਂ ਇਹ ਕਹਿੰਦੇ ਵੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਅਸੀਂ ਨਹੀਂ ਇੰਨਾ ਕਰ, ਮਤਲਬ ਇੰਨਾ ਇੱਕ ਪ੍ਰਾਈਵੇਟ ਤੌਰ ਤੇ ਅਸੀਂ ਨਹੀਂ ਕਰ ਸਕਦੇ। ਸੋ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਫਿਰ ਇਹੀ ਬੇਨਤੀ ਕਰਦੇ ਵੀ ਆ ਜਾਓ, ਜਿੰਨੀਆਂ ਸੜਕਾਂ ਰਹਿ ਗਈਆਂ ਆਪਾਂ ਇੱਕ ਇੱਕ, ਹੁਣ ਤਾਂ ਰਹਿ ਵੀ ਘੱਟ ਗਈਆਂ, ਜ਼ਿਆਦਾਤਰ ਅਸੀਂ ਕਰਤਾ ਵੀ ਜਿਹੜੀਆਂ ਰਹਿ ਗਈਆਂ ਆਓ ਆਪਾਂ ਰਲ ਮਿਲ ਕੇ ਉਹਨੂੰ ਸਾਰੇ ਇਕੱਠੇ ਹੋ ਕੇ ਆਪਾਂ ਉਹਦਾ ਆਪਣਾ ਲੋਕਾਂ ਦਾ ਜਿਹੜਾ ਸਤਾਈ ਜ਼ਿਆਦਾ ਆਊਗੀ ਦੇਖੀ ਜਾਊ। ਦੇਖੋ ਸਤਾਈ ਦਾ ਜੇ ਡੇਢ ਸਾਲ ਪਿਆ, ਖਬਰੇ ਕੀ ਹੋਣਾ ਕੀ ਨਹੀਂ ਹੋਣਾ। ਤੇ ਅਸੀਂ ਤਾਂ ਕਹਿੰਦੇ ਅੱਜ ਜਿਹੜੀ ਲੋਕਾਂ ਦੀ ਔਖਿਆਈ ਹੈ, ਜੇ ਆਪਾਂ ਲੋਕਾਂ ਦੇ ਸੇਵਾਦਾਰ ਸਮਝਦੇ ਵੀ ਅਸੀਂ ਲੋਕਾਂ ਦੀ ਵੀ ਇਹ ਸਿਆਸਤਿਕ ਅਸੀਂ ਸੇਵਾ ਭਾਵਨਾ ਨਾਲ ਕਰਦੇ ਹਾਂ, ਤਾਂ ਆਓ ਰਲ ਕੇ ਆਪਾਂ ਇਕੱਠੇ ਬੈਠ ਕੇ ਸੜਕਾਂ ਵੰਡ ਲੈਂਦੇ ਤੇ ਉਹ ਇੱਕ ਇੱਕ ਸੜਕ ਲੈ ਕੇ ਸਭ ਦਾ ਕੰਮ ਕਰਾਈਏ।
ਵਿਰੋਧੀ ਤਾਂ ਕਹਿੰਦੇ ਜੀ ਕੋਈ ਫਾਇਦਾ ਨਹੀਂ ਹੈ ਜੀ, ਇਹਦੇ ਨਾਲ ਚਿੱਕੜ ਹੋ ਜਾਣਾ ਜੀ, ਰੋਡ ਨਿਕਲ ਜਾਂਦੇ ਆ, ਇਹ ਤਾਂ ਸਿਰਫ ਇੱਕ ਸਿਆਸੀ ਸਟੰਟ ਹੈ ਜੀ।
ਦੇਖੋ ਗੱਲ ਇਹ ਹੈ ਵੀ ਜਿੱਥੇ ਜਿੱਥੇ ਪਾਈ ਹੈ ਇਹ ਵਾਈਟ, ਇਹ ਮੈਂ ਨਹੀਂ ਕਹਿ ਸਕਦਾ, ਉਹਨਾਂ ਦਾ ਜਵਾਬ ਮੈਂ ਨਹੀਂ ਦੇ ਸਕਦਾ। ਇਹ ਜਵਾਬ ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ, ਆਪਣੇ ਖਿਆਲ ਹੁੰਦੇ ਨੇ। ਪਰ ਜਿਹੜੇ ਲੋਕਾਂ ਦੇ ਪਿੰਡਾਂ 'ਚ ਪਈ ਹੈ, ਤੁਸੀਂ ਉਹਨਾਂ ਲੋਕਾਂ ਨੂੰ ਪੁੱਛੋ, ਜੇ ਉਹ ਕਹਿੰਦੇ ਨੇ ਫਿਰ ਅਸੀਂ ਸਮਝਾਂਗੇ ਵੀ ਨਹੀਂ ਅਸੀਂ ਤਾਂ ਮਾੜਾ ਕੰਮ ਕਰ ਰਹੇ ਹਾਂ। ਜੇ ਉਹ ਲੋਕ ਕਹਿੰਦੇ ਨੇ ਵੀ ਅਸੀਂ ਬਹੁਤ ਖੁਸ਼ ਹਾਂ, ਸਾਡਾ ਤਾਂ ਇਹ ਆਉਣਾ ਜਾਣਾ ਸੌਖਾ ਹੋ ਗਿਆ, ਤਾਂ ਫਿਰ ਮੈਂ ਨਹੀਂ ਸਮਝਦਾ। ਫਿਰ ਜੋ ਕਹਿੰਦਾ ਕਹੀ ਜਾਵੇ ਜੀ, ਆਪਾਂ ਕਿਸੇ ਦਾ ਮੂੰਹ ਨਹੀਂ ਨਾ ਫੜ ਸਕਦੇ।
ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਨੀ ਚਾਹੀਦੀ, ਲੋਕਾਂ ਦੇ ਵਿੱਚ ਖੜ ਕੇ ਕਹਿ ਦੇਣਾ ਚਾਹੀਦਾ ਜੀ। ਕੀ ਲੱਗਦਾ ਵੀ ਇਹ ਠੀਕ ਨਹੀਂ ਬਣੀ, ਲੋਕ ਵੀ ਜਵਾਬ ਦੇ ਦੇਣਗੇ ਵੀ ਠੀਕ ਹੈ ਜਾਂ ਨਹੀਂ।
ਕਿਵੇਂ ਜੀ? ਨਹੀਂ, ਮੈਂ ਤਾਂ ਕਹਿੰਦਾ ਆਪ ਜੀ ਤੁਸੀਂ ਲੋਕਾਂ 'ਚ ਜਾਓ ਨਾ, ਜਿੱਥੇ ਬਣੀਆਂ ਨੇ। ਮੈਂ ਤਾਂ ਤੁਹਾਨੂੰ ਵੀ ਕਹਿੰਦਾ ਵੀ ਜਿੱਥੇ ਬਣੀਆਂ ਨੇ ਉਹ ਲੋਕਾਂ ਤੇ ਤੁਸੀਂ ਮੀਡੀਆ ਹੀ ਪੁੱਛ ਲਵੇ ਜੀ ਵੀ ਤੁਹਾਨੂੰ ਇਹ ਮਤਲਬ ਤੁਹਾਡਾ ਚਿੱਕੜ ਹੋ ਗਿਆ ਕਿ ਤੁਹਾਡਾ ਰਸਤਾ ਸਾਫ਼ ਹੋ ਗਿਆ, ਤਾਂ ਉਹੀ ਲੋਕ ਦੱਸਦੇ ਨੇ।
ਅੱਜ ਤੁਹਾਡੇ ਪਿੰਡ ਬੀਜੇਪੀ ਦੇ ਆਗੂ Ranjit Singh Gill ਜੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜਾ ਸੜਕਾਂ ਦਾ ਕੰਮ ਕਰਵਾਇਆ ਜਾ ਰਿਹਾ, ਉਸ ਨੂੰ ਲੈ ਕੇ ਕੀ ਕਹੋਗੇ?
ਬਹੁਤ ਧੰਨਵਾਦ ਹੈ ਜੀ ਗਿੱਲ ਸਾਹਿਬ ਦਾ ਜਿਹੜੇ ਸਾਡੇ ਪਿੰਡ ਆਏ ਆ। ਵੈਸੇ ਗਿੱਲ ਸਾਹਿਬ ਕਾਫੀ ਦਿਨਾਂ ਤੋਂ ਸਰਗਰਮ ਨੇ ਏਰੀਏ 'ਚ, ਪੂਰੇ ਹਲਕੇ 'ਚ, ਕਾਫੀ ਪਿੰਡਾਂ 'ਚ, ਹੋਰਾਂ 'ਚ ਵੀ ਵਧੀਆ ਕੰਮ ਕਰਿਆ ਉਹਨਾਂ ਨੇ, ਕਿਉਂਕਿ ਪੂਰੇ ਹਲਕੇ ਦੀਆਂ ਸੜਕਾਂ ਜ਼ਿਆਦਾ ਹੀ ਖਰਾਬ ਤੇ ਕੁਛ ਚਲੋ ਹੁਣ ਬਰਸਾਤ ਵੀ ਹੈ, ਬਰਸਾਤ 'ਚ ਹੋਰ ਜ਼ਿਆਦਾ ਸੜਕਾਂ ਦਾ ਹਾਲਤ ਖਰਾਬ ਹੋ ਜਾਂਦੀ ਹੈ, ਕਿਉਂਕਿ ਕਾਫੀ ਚਿਰ ਤੋਂ ਸੜਕਾਂ ਬਣੀਆਂ ਹੀ ਨਹੀਂ ਹੈਗੀਆਂ ਜੀ ਸਾਡੇ ਏਰੀਏ ਦੀਆਂ। ਇਹੀ ਸੜਕ ਜਿਹੜੀ 'ਤੇ ਅੱਜ ਇਹ ਕੰਮ ਕਰ ਰਹੇ ਆ, ਇਹੀ ਘੱਟੋ ਘੱਟ ਦਸ ਸਾਲ ਤੋਂ ਨਹੀਂ ਬਣੀ ਹੈਗੀ।
ਅੱਛਾ, ਦਸ ਸਾਲ ਹੋ ਗਏ।
ਹਾਂਜੀ, ਇਹ ਸੜਕ
ਮਾੜਾ ਮੋਟਾ ਵੀ ਗਟਕਾ ਵਗੈਰਾ ਕੁਝ ਨਹੀਂ ਕੀਤਾ?
ਗਟਕੇ ਨਾਲ ਤਾਂ ਹੋਰ ਜ਼ਿਆਦਾ ਖਰਾਬ ਹੋ ਜਾਂਦਾ ਜੀ। ਹੁਣ ਚਲੋ ਇਹ ਜਿੱਦਾਂ ਇਹ ਰਲਿਆ ਮਿਲਿਆ ਮਿਕਸਚਰ ਪਾਉਂਦੇ ਆ, ਇਹਦੇ ਨਾਲ ਵਧੀਆ। ਜਿਹੜੇ ਬਾਕੀ ਪਿੰਡਾਂ 'ਚ ਇਹਨਾਂ ਨੇ ਪਾਇਆ ਏ ਭਜੋਲੀ ਆ, ਸੋਹਣਾ ਪਾਇਆ ਜੀ, ਘਟੌਰ ਤੋਂ ਲੈ ਕੇ ਸੋਹਣਾ ਤੱਕ, ਉੱਥੇ ਹੁਣ ਵਧੀਆ ਰਸਤਾ ਬਣ ਗਿਆ। ਇੱਧਰ ਰੁੜਕੀ ਵਾਲੇ ਪੁਲ ਬਿਲਕੁਲ ਹੀ ਖਸਤਾ, ਉਹ ਤਾਂ ਬਿਲਕੁਲ ਰਸਤਾ ਹੀ ਬੰਦ ਦਾ। ਵੀਹ ਪੱਚੀ ਪਿੰਡਾਂ ਦਾ ਪੀਜੀਆਈ ਚੰਡੀਗੜ੍ਹ, ਨਿਊ ਚੰਡੀਗੜ੍ਹ ਦਾ ਸੰਪਰਕ ਟੁੱਟਿਆ ਹੋਇਆ ਤਾਂ ਉਹ ਜੋੜ ਗਏ। ਉੱਥੇ ਤਾਂ ਇਹਨਾਂ ਦਾ ਹੋਰ ਜ਼ਿਆਦਾ ਇਹਨਾਂ ਦਾ ਖਰਚਾ ਹੋਇਆ, ਕਿਉਂਕਿ ਇੱਕ ਵਾਰ ਇਹ ਬਿਲਕੁਲ ਠੀਕ ਕਰ ਗਏ, ਪਰਸੋਂ ਚੌਥੇ ਜਿਹੜਾ ਮੀਂਹ ਪਿਆ ਏ, ਮੀਂਹ ਪੈਣ ਨਾਲ ਉਹ ਸਾਰੇ ਹੀ ਟੁੱਟ ਗਿਆ ਦੁਬਾਰੇ। ਉਸ ਤੋਂ ਬਾਅਦ ਕੱਲ੍ਹ ਇਹਨਾਂ ਨੇ ਫੇਰ ਘੱਟੋ ਘੱਟ ਇਹਨਾਂ ਨੇ ਦਸ ਪੰਦਰਾਂ ਟਿੱਪਰ ਮੰਗਾ ਕੇ ਉਹ ਰਸਤੇ ਨੂੰ ਫੇਰ ਚੱਲਦਾ ਕਰਿਆ। ਉਹ ਜਿਹੜਾ ਸਾਡਾ ਚੰਡੀਗੜ੍ਹ ਨਾਲ ਸੰਪਰਕ ਟੁੱਟਿਆ ਹੋਇਆ ਤਾਂ ਵੀਹ ਪੱਚੀ ਪਿੰਡਾਂ ਦਾ, ਉਹ ਨਾਲ ਦੀ ਨਾਲੇ ਪਰਸੋਂ ਟੁੱਟਿਆ, ਕੱਲ੍ਹ ਇਹਨਾਂ ਨੇ ਫੇਰ ਠੀਕ ਕਰਤਾ ਜੀ ਉਹਨੂੰ। ਬੜੇ ਵਧੀਆ ਕੰਮ ਕਰ ਰਹੇ ਹੈ ਜੀ ਏਰੀਏ 'ਚ, ਅਸੀਂ ਧੰਨਵਾਦੀ ਹਾਂ ਜੀ ਇਹਨਾਂ ਦੇ, ਜਿਨ੍ਹਾਂ ਨਾਲ ਵੀ ਚਲੋ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਵੋਟਾਂ ਦੀ ਰਾਜਨੀਤੀ ਵਾਲੀ ਗੱਲ ਤਾਂ ਆਪਾਂ ਸਾਲ ਡੇਢ ਸਾਲ ਬਾਅਦ ਕਰ ਲਾਂਗੇ ਜੀ। ਹੋਰ ਵੀ ਚਲੋ ਇੱਕ ਦੋ ਜਿੱਦਾਂ ਆਪਣਾ ਗੁਰਪ੍ਰਤਾਪ ਪਟਿਆਲਾ ਜੀ ਹੈ, ਉਹ ਵੀ ਲੱਗੇ ਆ ਕੰਮ 'ਤੇ, ਇਹਨਾਂ ਦੇ ਕਦਮਾਂ 'ਤੇ ਕਦਮ ਧਰ ਕੇ ਵਧੀਆ, ਉਹਨਾਂ ਦਾ ਵੀ ਧੰਨਵਾਦ ਹੈ। ਉਹ ਵੀ ਕਈ ਪਿੰਡਾਂ 'ਚ ਵਧੀਆ ਕੰਮ ਕਰਕੇ ਆਏ ਹੈ ਅਤੇ ਹੋਰ ਨਾਲ ਜੁੜ ਰਹੇ ਹੈ ਜੀ ਅੱਗੇ ਦੇ ਅੱਗੇ। ਸਾਡਾ ਤਾਂ ਚਲੋ ਪਹਿਲਾਂ ਹੀ ਸਹਿਯੋਗ ਹੈ, ਕਿਉਂਕਿ ਅਸੀਂ ਤਾਂ ਇਹ ਰਸਤਾ ਜਿਹੜਾ ਇਹਦੀ ਤਾਂ ਬਹੁਤ ਜ਼ਿਆਦਾ ਹਾਲਤ ਖਸਤਾ ਸੀ। ਅਸੀਂ ਆਪਣੇ ਤੌਰ 'ਤੇ ਕੁਛ ਜਿੱਦਾਂ ਲੋਕਾਂ ਦੇ ਮਕਾਨ ਮਕੂਨ ਟੁੱਟਦੇ ਆ, ਉਹਦੇ ਨਾਲ ਕੁਛ ਖੱਡੇ ਖੁੱਡੇ ਭਰੇ ਹੈ, ਪਰ ਅੱਜ ਇਹ ਬਹੁਤ ਵਧੀਆ ਬਣ ਜਾਏਗਾ ਜੀ ਰਸਤਾ।
ਅੱਜ ਸਾਡੇ ਹਲਕੇ ਦੇ ਬੀਜੇਪੀ ਆਗੂ ਸਰਦਾਰ Ranjit Singh Gill ਪਹੁੰਚੇ ਹੈ, ਆਪਣਾ ਸਾਰਾ ਸਮਾਨਾ, ਆਪਣਾ ਮਸ਼ੀਨਰੀ ਲੈ ਕੇ, ਗ੍ਰੈਬਰ ਲੈ ਕੇ ਸਭ ਪਹੁੰਚੇ ਹੈ। ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਖੁਸ਼ੀ, ਲੋਕਾਂ ਦੇ ਜਿਹੜੇ ਰੂਹਾਂ ਹੈ ਬਹੁਤ ਖੁਸ਼ ਹੋਏ ਆ ਵੀ ਹਾਂ ਕੰਮ ਦੇਖ ਕੇ ਗਿੱਲ ਸਾਹਿਬ ਦਾ। ਦੇਖੋ, ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਹੈ, ਸਾ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਵਿੱਚ ਬੁਰਾ ਹਾਲ ਹੈ, ਪਰ ਪੰਜਾਬ ਦੇ ਵਿੱਚ ਇੱਕ ਹਲਕਾ kharar ਹੈ ਜਿੱਥੇ ਸਰਦਾਰ Ranjit Singh Gill ਆਪਣੇ ਪੱਲਿਓਂ ਸੜਕਾਂ ਦੀ ਮੁਰੰਮਤ ਕਰਾ ਰਹੇ ਹੈ।
ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਕੋਈ ਨਹੀਂ ਸ- ਇਹ ਮੁਰੰਮਤ ਕਰਾ ਰਿਹਾ, ਇੱਕ ਗਿੱਲ ਸਾਹਿਬ ਹੀ ਸੇਵਾ ਕਰ ਰਹੇ ਹੈ। ਇਹਨਾਂ ਦੀ ਸੇਵਾ ਨੂੰ ਬਹੁਤ ਸਲਾਮ ਹੈ, ਲੋਕਾਂ ਨੂੰ ਬਹੁਤ ਉਮੀਦਾਂ ਗਿੱਲ ਸਾਹਿਬ ਦੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਆਉਣ ਵਾਲੇ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਗਿੱਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਇੱਕ ਦੇਖੋ, ਹਾਰੇ ਹੋਏ ਉਮੀਦਵਾਰ ਕਿੰਨੀ ਸੇਵਾ ਕਰ ਰਹੇ ਹੈ, ਜਦੋਂ ਜਿੱਤ ਗਏ ਫਿਰ ਤਾਂ ਪਰਵਾਹ ਕੋਈ ਨਹੀਂ।
ਹਾਂ, ਮੈਂ ਬੜਾ ਧੰਨਵਾਦੀ ਹਾਂ ਜੀ। ਮੇਰੇ ਪਿੰਡ ਦੀ ਉਸਾਰੀ ਹੋਣ ਦਾ ਕੰਮ ਹੋ ਰਿਹਾ। ਸਾਰਾ ਪਿੰਡ ਮੇਰਾ ਨਰਕ 'ਚ ਪਿਆ ਤਾ, ਪਾਣੀ ਚਾਰੇ ਪਾਸੇ ਦੇ, ਕਿਧਰੇ ਨਿਕਲਣ ਨੂੰ ਜਗ੍ਹਾ ਹੀ ਨਹੀਂ ਥੀ। ਸ਼ਹਿਰ ਜਾਣਾ ਤਾਂ ਵੀ ਗੰਦੇ ਨਾਲੇ ਵਾਲਾ ਕੰਮ ਮੇਰੇ ਪਿੰਡ ਦਾ ਹੋਇਆ ਤਾ। ਅੱਜ ਗਿੱਲ ਸਾਹਿਬ ਦੀ ਮਿਹਰਬਾਨੀ ਸਦਕੇ ਅਸੀਂ ਸਾਰੇ ਪਿੰਡ ਖੁਸ਼ ਹੈ, ਜਿਹੜਾ ਕਿ ਮੇਰੇ ਪਿੰਡ ਦਾ ਅੱਜ ਬਹੁਤ ਵਧੀਆ ਰਸਤਾ ਬਣਿਆ ਜਾ ਰਿਹਾ, ਜਿਹੜੇ 'ਤੇ ਕਿ ਲੋਕਾਂ ਨੂੰ ਬੜੀ ਖੁਸ਼ੀ ਹੋਈ ਔਰ ਸਾਰੇ ਪਿੰਡ ਦੀ ਉਸਾਰੀ ਇਹਨਾਂ ਰਾਹਾਂ ਦੇ ਰਾਹੀਂ ਉਹ ਲੀਕ ਹੋ ਰਹੀ ਸੀ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ Ranjit Singh Gill ਦਾ ਜੀ, ਜਿਨ੍ਹਾਂ ਨੇ ਆਪ ਇਹ ਅ, ਮਤਲਬ ਇਸ ਅ, ਵੱਲ ਧਿਆਨ ਦਿੱਤਾ ਜੀ। ਨਹੀਂ ਤਾਂ ਸਰਕਾਰਾਂ ਦਾ ਫਰਜ਼ ਬਣਦਾ, ਸਰਕਾਰਾਂ ਦੇ ਤਾਂ ਗੌ- ਗੌਰ ਨਹੀਂ ਕਰੀ ਇਹ ਗੱਲ ਜੀ। ਜਿਹੜੀ Ranjit Singh Gill ਜੀ ਨੇ ਆਪ ਆ ਕੇ ਅ, ਸਾਡੇ ਵਿੱਚ ਆਏ ਉਹ ਇਕੱਠ ਦੇ ਵਿੱਚ, ਤੇ ਉਹਨਾਂ ਨੇ ਆਪਣਾ ਮਟੀਰੀਅਲ ਭੇਜਿਆ, ਆਪਣੀ ਮਸ਼ੀਨਾਂ ਭੇਜੀਆਂ, ਉਹਨਾਂ ਨੇ ਆ ਸੜਕਾਂ ਬਣਾ ਰਹੇ ਆ ਕੇ ਜੀ ਉਹ।
ਬੀਜੇਪੀ ਆਗੂ Ranjit Singh Gill ਦੀਆਂ ਗੱਲਾਂ ਤੁਸੀਂ ਸੁਣੀ ਚੁੱਕੇ ਹੋ। ਬਾਕੀ ਪਿੰਡ ਵਾਲਿਆਂ ਦਾ ਕੀ ਕਹਿਣਾ, ਉਹਨਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਹੈ ਕਿ ਅਸੀਂ ਦਸ ਸਾਲ ਤੋਂ ਜਿਹੜੀ ਸਾਡੀ ਇਹ ਸੜਕ ਹੈ ਉਸ ਨੂੰ ਲੈ ਕੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਤੇ ਦਸ ਸਾਲ ਬਾਅਦ ਹੁਣ ਸਾਡੀ ਜਿਹੜੀ ਸੜਕ ਨੂੰ ਧਿਆਨ ਦਿੱਤਾ ਗਿਆ ਹੈ, ਜਿਹੜੀ ਬਣਾਈ ਜਾ ਰਹੀ ਹੈ ਬੀਜੇਪੀ ਆਗੂ Ranjit Singh Gill ਦੇ ਵੱਲੋਂ। ਪਿੰਡ ਵਾਲਿਆਂ ਨੇ ਉਹਨਾਂ ਦਾ ਬਹੁਤ ਹੀ ਧੰਨਵਾਦ ਕੀਤਾ। ਬਾਕੀ ਅੱਗੇ ਦੀ ਖਬਰ ਕੀ ਹੋਏਗੀ, ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ ਨਿਊਜ਼।